ਮੈਨੂੰ 9 ਵਜੇ ਫੋਨ ਆਇਆ ਮੇਰੇ ਭਤੀਜੇ ਦਾ। ਉਦੋਂ ਦਾ ਉਹ ਟੈਰਸ ਤੇ, ਉਹਦੇ ਤੇ ਉਹਦੇ ਪਾਪਾ ਟੈਰਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਘਰ ਵਿੱਚ ਅੱਗ ਲੱਗ ਗਈ ਹੈ।
8:45 ਵਜੇ ਦੀ ਗੱਲ।
ਅਸੀਂ 9:30 ਤੱਕ ਇੱਥੇ ਪਹੁੰਚ ਗਏ, ਪਰ ਉਦੋਂ ਤੱਕ ਇਹਨਾਂ ਨੇ 8:30 ਦਾ ਫੋਨ ਕੀਤਾ ਹੋਇਆ ਫਾਇਰ ਬ੍ਰਿਗੇਡ ਵਾਲਿਆਂ ਨੂੰ, 9:30 ਤੱਕ ਉਹ ਨਹੀਂ ਪਹੁੰਚੇ, ਇੱਕ ਘੰਟਾ।
8:30, 8:45 ਵਜੇ ਤੇ ਉਹ ਭਾਈ ਨੇ ਮਾਰੀ, ਬਹੁਤ ਜ਼ਿਆਦਾ ਫੇਰ ਦਰਵਾਜ਼ਾ ਟੁੱਟਾ, ਅਗਲੇ ਭਾਜੀ ਖਲੋਤੇ ਹਨ।
ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਆ, ਉਹਨਾਂ ਦਾ ਕਦੀ ਪਾਣੀ ਨਹੀਂ ਆ ਰਿਹਾ, ਪਾਈਪਾਂ ਲੀਕ ਕਰਦੀਆਂ ਪਈਆਂ ਹੈ ਪ੍ਰੋਪਰ, ਉਹ ਅੱਗ ਬੁਝਾ ਹੀ ਨਹੀਂ ਪਾਏ, ਕੰਟਰੋਲ ਹੀ ਨਹੀਂ ਕਰ ਪਾਏ।
ਮਤਲਬ ਕਿ ਫਾਇਰ ਬ੍ਰਿਗੇਡ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ।
ਕਮੀ, ਹਾਂ, ਕਮੀ ਰਹੀ। ਦੂਸਰਾ, ਜਿਹੜੇ ਸਾਡੇ ਫਾਇਰ ਬ੍ਰਿਗੇਡ ਦੇ ਉਹ ਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹਿ ਗਏ, ਉਹਨਾਂ ਨੂੰ ਜਾ ਕੇ ਬਚਾਉਂਦੇ ਨੇ, ਉਹ ਕਿੱਥੇ ਸੀ ਉਸ ਵੇਲੇ?
ਮਤਲਬ ਕੋਈ ਅੰਦਰ ਗਿਆ ਹੀ
ਉਹ ਨਹੀਂ, ਉਹ ਬਾਅਦ ਵਿੱਚ ਇੱਕ ਮੈਡਮ ਆਏ, ਉਹ ਬਹੁਤ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ, ਹਾਂ, ਉਹਨਾਂ ਨੇ ਦੇਖਿਆ, ਹਾਂ, ਉਹਨਾਂ ਨੇ ਬਹੁਤ ਬਰੇਵਰੀ ਦਿਖਾਈ, ਉਹ ਅੰਦਰ ਗਏ ਨੇ ਮੈਡਮ।
ਉਹ ਐਸਐਚਓ ਹੀ ਮਿਲ ਗਿਆ ਤੇ ਉਹਨੇ ਮਾਰੀ ਛਾਲ ਮਾਰੀ, ਬਲਦੀ ਅੱਗ 'ਚ ਹੀ ਅੰਦਰ ਛਾਲ ਮਾਰ ਕੇ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਬਾਕੀ ਇਹ ਵਾ ਕਿ ਅਗਰ ਟਾਈਮ ਸਿਰ, ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਇਹੋ ਜਿਹੀ ਕਿ ਸਫੋਕੇਸ਼ਨ ਦੇ ਵਿੱਚ ਰਹਿਣਾ। ਅਗਰ ਟਾਈਮ ਦੀ ਸਭ ਕੁਝ ਹੋ ਜਾਂਦਾ, ਟਾਈਮ ਦੀ ਮਤਲਬ ਕਿ ਹਾਂ, 15 ਮਿੰਟਾਂ 'ਚ ਜੇ 20 ਮਿੰਟਾਂ 'ਚ ਜੇ ਕੋਈ ਉਹਨਾਂ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ।
ਨਾਲੇ ਅੰਦਰ ਧੂਏ ਵਿੱਚ ਵੜੇ ਨਹੀਂ ਜਾਂਦਾ ਪਿਆ ਭਾਜੀ ਅੰਦਰ।
ਡੈਥ ਕਿੰਨਾ ਦੀ ਹੋਈ ਹੈ?
ਮੇਰੇ ਫਾਦਰ ਸਰਦਾਰ ਖਜਾਨ ਸਿੰਘ ਔਰ ਮੇਰੀ ਸਿਸਟਰ ਨਵਦੀਪ ਕੌਰ। ਮੈਂ ਇਹੀ ਕਹਾਂਗੀ ਕਿ ਪਲੀਜ਼ ਮਤਲਬ ਕਿ ਜਿਹੜੇ ਇਸ ਨਾਲ ਮੁਸੀਬਤ 'ਚ ਫਸ ਜਾਂਦੇ ਆ, ਉਹਨਾਂ ਦੀ ਮਤਲਬ ਕਿ ਸੁਣੋ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ।
ਹੈਲਪ ਕਰਨੀ ਚਾਹੀਦੀ ਹੈ।
ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ, ਉਹਦਾ ਕੀ ਫਾਇਦਾ ਜਦੋਂ ਸਭ ਕੁਝ ਹੱਥੋਂ ਨਿਕਲ ਜਾਏਗਾ।
ਮੈਡਮ, ਕੰਮ ਕੰਮ ਕਾਹਦਾ ਸੀ ਅੰਦਰ? ਕਿਸ ਚੀਜ਼ ਦਾ ਕੰਮ ਕਰਦੇ ਸੀ?
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ 10 ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ ਬੇਸਮੈਂਟ ਤੇ ਉਹਦੇ ਵਿੱਚ ਰਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਲ ਤੋਂ ਇੱਕ ਅਬਨੋਰਮਲ ਲੜਕੀ ਸੀ, ਇਹਨਾਂ ਦੀ 32 ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ 85 86 ਸਾਲ ਦੇ ਖਜਾਨ ਸਿੰਘ। ਇਹਨਾਂ ਦੀ ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।